ਤੁਹਾਡੀ ਦੋਨੇ ਪੰਚਾਇਤਾਂ ਹੋਂਦ ਚ ਆਉਣਗੀਆਂ, ਅੱਚੜ 21 ਔਰ ਲਾਧੂਕਾ।
ਸਰ, ਇਹਦਾ ਕੋਈ ਟਾਈਮ?
ਟਾਈਮ ਮੈਂ ਦੱਸਿਆ ਨਾ, ਕਿਉਂਕਿ ਪ੍ਰੋਸੈਸ ਸ਼ੁਰੂ ਹੋ ਗਿਆ ਇਲੈਕਸ਼ਨ ਦਾ, 15 ਤਰੀਕ ਤੱਕ ਤੇ 15 ਨੂੰ ਵੋਟ ਪੈਣੀਆਂ ਨੇ। ਚੋਣ ਜਾਬਤਾ ਜਦੋਂ ਖਤਮ ਹੋਏਗਾ, ਅਸੀਂ ਦੋਨਾਂ ਪੰਚਾਇਤਾਂ ਦੀ ਜਿਹੜੀ ਵਾਰਡਬੰਦੀ ਹੈ, ਇਹਦੀ ਨੋਟੀਫਿਕੇਸ਼ਨ ਕਰਾ ਦਾਂਗੇ।
ਨਾਲ ਦੇ ਨਾਲ।
ਇਲੈਕਸ਼ਨ ਹੋ ਰਿਹਾ, ਇਹ ਵਾਰਡਬੰਦੀ ਕਿਸੇ ਪੰਚਾਇਤਾਂ ਦੀ ਵਾਰਡਬੰਦੀ ਪਿਛਲੀ ਵਾਰਡਬੰਦੀ ਨਾਲ ਹੀ ਹੋ ਰਹੀ ਇਲੈਕਸ਼ਨ, ਨਵੀਂ ਵਾਰਡਬੰਦੀ ਨਹੀਂ ਹੋਈ ਹੈ, ਕਿਉਂਕਿ ਇਹ ਨਵੀਂ ਪੰਚਾਇਤ ਹਾਈ ਕੋਰਟ ਦੇ ਆਦੇਸ਼ਾਂ ਮੁਤਾਬਕ ਆਈ ਹੈ। ਇਸ ਕਰਕੇ ਪੁਰਾਣੀ ਪੰਚਾਇਤ ਦੀ ਵਾਰਡਬੰਦੀ ਵੀ ਪ੍ਰਭਾਵਿਤ ਹੋਈ ਹੈ, ਜਿਸ ਕਰਕੇ ਦੋਨਾਂ ਪੰਚਾਇਤਾਂ ਦੀ ਵਾਰਡਬੰਦੀ ਜਿਹੜੀ ਹੈ ਨਵੇਂ ਸਿਰੋਂ ਨੋਟੀਫਾਈ ਹੋਣੀ ਹੈ। ਜਦੋਂ ਨੋਟੀਫਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਦੀ ਵੋਟਰ ਸੂਚੀ ਤਿਆਰ ਹੋ ਜਾਏਗੀ। ਜਿਹੜੀ ਰਿਜ਼ਰਵੇਸ਼ਨ ਹੈ, ਉਹ ਲਾਧੂਕਾ ਦੀ ਵੀ ਔਰ ਅੱਚੜ 21 ਪੰਚਾਇਤ ਦੀ ਰਿਜ਼ਰਵੇਸ਼ਨ ਸਰਪੰਚ ਪੰਚਾਂ ਦੀ ਆ, ਉਹ ਅਸੀਂ ਕਰ ਦਿੱਤੇ ਆ, ਉਹ ਹੋ ਚੁੱਕੀ ਹੈ। ਰਿਜ਼ਰਵੇਸ਼ਨ ਤੇ ਉਹੀ ਰਹਿਣੀ ਹੈ। ਸਾਡੇ ਜ਼ਿਲ੍ਹੇ ਦੀਆਂ ਪਹਿਲੇ 434 ਪੰਚਾਇਤਾਂ ਸੀਗੀਆਂ, ਅੱਚੜ 21 ਨਵੀਂ ਹੋਂਦ ਵਿੱਚ ਆਉਣ ਕਰਕੇ ਹੁਣ 435 ਹੋ ਗਈਆਂ। ਦੋ ਜਿਹੜੀਆਂ ਪੰਚਾਇਤਾਂ ਨੇ, ਇਹਦੀ ਵਾਰਡਬੰਦੀ ਦੀ ਨੋਟੀਫਿਕੇਸ਼ਨ ਤੋਂ ਬਾਅਦ ਵੋਟਰ ਸੂਚੀ ਤਿਆਰ ਹੋਣ ਤੇ ਇਹਨਾਂ ਦੀ ਜਿਹੜੀ ਬਾਈ ਇਲੈਕਸ਼ਨ ਜਿਹੜੀ ਹੋ ਜਾਏਗੀ।
ਠੀਕ ਠੀਕ।
ਸਾਡੇ ਤੇ ਇਲਜ਼ਾਮ ਲਗਾ ਰਹੇ ਨੇ ਵੀ ਅੱਚੜ 21 ਕਰਕੇ, ਇਹਨਾਂ ਕਰਕੇ ਹੋਇਆ।
ਬਾਈ ਇਲੈਕਸ਼ਨ ਕਿੰਨੇ ਦੇਰ ਦੇ ਵਿੱਚ ਹੁੰਦਾ ਹੈ?
ਬਾਈ ਇਲੈਕਸ਼ਨ ਜਿਹੜਾ ਹੈ, ਉਹ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ 6 ਮਹੀਨੇ ਦੇ ਅੰਦਰ ਅੰਦਰ ਬਾਈ ਇਲੈਕਸ਼ਨ ਕਰਵਾਉਂਦਾ ਹੈ। ਸਾਡੇ ਪੰਜਾਬ, ਇਹ ਸਿਰਫ ਸਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਨਹੀਂ ਹੈ, ਪੰਜਾਬ ਦੇ ਹੋਰ ਜ਼ਿਲ੍ਹੇ ਵੀ ਹੈ ਨੇ ਜਿਨ੍ਹਾਂ 'ਚ ਇਹ ਨਵੀਆਂ ਪੰਚਾਇਤਾਂ ਪੁਰਾਣੀ ਪੰਚਾਇਤ ਤੋਂ ਜਿਹੜੀ ਕੋਈ ਕੋਰਟ ਦੇ ਡਾਇਰੈਕਸ਼ਨ ਨਾਲ ਬਣੀ ਹੈ ਔਰ ਵਾਰਡਬੰਦੀ ਉਹਦੀ ਨਹੀਂ ਹੋਈ, ਉਹ ਵਾਰਡਬੰਦੀ ਨਾ ਹੋਣ ਕਰਕੇ ਉਹਨਾਂ ਦੇ ਵੀ ਬਾਈ ਇਲੈਕਸ਼ਨ ਹੋਣੇ ਆ। ਕੁਝ ਪੰਚਾਇਤਾਂ ਸਾਡੇ ਜ਼ਿਲ੍ਹੇ 'ਚ ਹੈਗੀਆਂ ਜਿਨ੍ਹਾਂ ਦੇ 5 ਸਾਲ ਪੂਰੇ ਨਹੀਂ ਹੋਏ, ਉਹਨਾਂ ਦੀ ਵੀ ਚੋਣ ਜਿਹੜੀ ਹੋਣੀ ਹੈ ਤੇ ਬਾਈ ਇਲੈਕਸ਼ਨ ਜਿਹੜੇ ਉਹ 6 ਮਹੀਨੇ ਦੇ ਵਿੱਚ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਜਿਹੜੀ ਉਹ ਕਰਵਾਉਂਦਾ ਹੈ। ਔਰ ਜਦੋਂ ਵੀ ਸਟੇਟ ਇਲੈਕਸ਼ਨ ਕਮਿਸ਼ਨ ਨੇ ਨੋਟੀਫਾਈ ਕਰ ਦਿੱਤਾ ਇਲੈਕਸ਼ਨ, ਉਹ ਹੋ ਜਾਏਗੀ। ਪਰ ਉਸ ਤੋਂ ਪਹਿਲਾਂ ਸਾਡਾ ਡਿਪਾਰਟਮੈਂਟ ਦੋਨਾਂ ਪੰਚਾਇਤਾਂ ਦੀ ਵਾਰਡਬੰਦੀ ਜਿਹੜੀ ਹੈ, ਰੂਰਲ ਡਿਵੈਲਪਮੈਂਟ ਪੰਚਾਇਤ ਡਿਪਾਰਟਮੈਂਟ ਜਿਹੜਾ, ਉਹ ਇਹਨਾਂ ਦੀ ਵਾਰਡਬੰਦੀ ਕਰਵਾ ਰਿਹਾ।
ਇੱਕ ਸਰ ਹੋਰ।
ਜੀ।
ਜਿਸ ਤਰ੍ਹਾਂ ਇਹ ਗੱਲ ਕਰ ਰਹੇ ਸੀ, ਚੜਕੀ ਤੋਂ ਨੇ, ਇਹਨਾਂ ਹੀ ਪਿੰਡ ਦਾ ਅੱਡ ਬਣਾਉਣ ਦੀ ਜੋ ਐਪਲੀਕੇਸ਼ਨ ਲਾਈ ਸੀ, ਅੱਜ ਇਹਨਾਂ ਤੇ ਇਲਜ਼ਾਮ ਆ ਰਿਹਾ ਹੈ ਵੀ ਇਹਨਾਂ ਨੇ ਹੀ ਰੋਕੀ ਹੈ, ਇਹਨਾਂ ਦੇ ਹੀ ਰੋਕਣ ਕਰਕੇ ਇਲੈਕਸ਼ਨ ਰੁਕਿਆ। ਤੁਸੀਂ ਇਹਦਾ ਸਪਸ਼ਟੀਕਰਨ।
ਮੈਂ ਇੱਥੇ ਬਿਲਕੁਲ ਸਪਸ਼ਟ ਕਰਦਾ ਕਿ ਮੈਨੂੰ ਇੱਥੇ ਆਏ 3, 3.5 ਮਹੀਨੇ ਹੋ ਗਏ ਨੇ। ਅੱਚੜ 21 ਵਾਲਿਆਂ ਨੇ ਕੋਈ ਵੀ ਲਾਧੂਕਾ ਪੰਚਾਇਤ ਦੀ ਚੋਣ ਨਾ ਕਰਾਉਣ ਦੇ ਵਿੱਚ ਨਹੀਂ, ਇਹਨਾਂ ਦੀ ਪੁਰਾਣੀ ਐਪਲੀਕੇਸ਼ਨ ਸੀ, ਹਾਈ ਕੋਰਟ ਵਿੱਚ ਗਏ ਸੀ, ਜਿਹਦਾ ਫੈਸਲਾ ਹੋਇਆ ਕਿ ਅੱਚੜ 21 ਪੰਚਾਇਤ ਬਣੀ ਹੈ। ਉਹਦੇ ਹੋਣ ਦਾ ਕੋਈ ਡਿਸੀਜਨ ਨਹੀਂ ਸੀਗਾ। ਇਹਨਾਂ ਕਰਕੇ ਕੋਈ ਜਿਹੜਾ ਉਹ ਲਾਧੂਕਾ ਦੀ ਪੰਚਾਇਤ ਦੀ ਚੋਣ ਜਿਹੜੀ ਆ ਮੁਲਤਵੀ ਜਾਂ ਨਾਲ ਨਹੀਂ ਹੋ ਰਹੀ, ਇਹ ਨਹੀਂ ਕਾਰਨ ਹੈ। ਮੇਨ ਕਾਰਨ ਜੋ ਮੈਂ ਪਹਿਲੇ ਦੱਸ ਚੁੱਕਿਆ ਕਿ ਵਾਰਡਬੰਦੀ ਲਾਧੂਕਾ ਦੀ ਪ੍ਰਭਾਵਿਤ ਹੋਈ ਹੈ ਅੱਚੜ 21 ਪੰਚਾਇਤ ਬਣਨ ਕਰਕੇ, ਇਸ ਕਰਕੇ ਹੋਇਆ, ਨਾ ਕਿ ਅੱਚੜ 21 ਵਾਲਿਆਂ ਨੇ ਕੋਈ ਲਾਧੂਕਾ ਦੀ ਚੋਣ ਦੇ ਵਿੱਚ ਕਰਨਾ ਕੀਤਾ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਲੀਅਰ ਕਰਦਾ, ਇਹਦੇ 'ਚ ਇਹਨਾਂ ਦਾ ਕੋਈ ਨਹੀਂ ਹੈ। ਨਵੀਂ ਪੰਚਾਇਤ ਬਣੀ ਹੈ ਤਾਂ ਇਹ ਕੁਦਰਤੀ ਹੈ ਕਿ ਉਹ ਪ੍ਰਭਾਵਿਤ ਪਹਿਲੀ ਪੰਚਾਇਤ ਦੀ ਵਾਰਡਬੰਦੀ ਹੋਣੀ ਹੋਣੀ ਹੈ। ਉਹ ਸਾਰੇ ਜੀ।
ਚਲੋ ਡੀਡੀਪੀਓ ਸਾਹਿਬ, ਪਤਾ ਕੀ ਹੈ ਜੀ? ਜਿਵੇਂ ਵੀ ਤੁਹਾਡੀਆਂ ਕਮੀਆਂ ਰਹਿ ਗਈਆਂ ਤਾਂ ਡਿਸੀਜਨ ਨੋਟੀਫਿਕੇਸ਼ਨ ਹੋ ਗਿਆ। ਇਲੈਕਸ਼ਨ ਖਤਮ ਹੋਣ ਤੋਂ, ਜਿਹੜਾ ਵੀ ਕੋਡ ਆਫ ਕੰਡਕਟ ਆਪਣਾ ਲੱਗਦਾ, ਖਤਮ ਹੋਣ ਤੋਂ ਬਾਅਦ 2-3 ਦਿਨਾਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਕਰਾਓ ਇਹਨਾਂ ਦਾ ਜਿਹੜਾ ਵਾਰਡ ਬੰਦੀ।
ਬਿਲਕੁਲ।
ਠੀਕ ਹੈ ਜੀ, ਇਹਨਾਂ ਦਾ ਇਲੈਕਸ਼ਨ ਕਰਵਾਈਏ।
ਬਿਲਕੁਲ ਜੀ, ਬਿਲਕੁਲ।
ਇਹ ਤੁਹਾਡੀ ਜ਼ਿੰਮੇਵਾਰੀ ਹੈ।
ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਕਰਵਾਵਾਂਗੇ। ਇਹ ਨੋਟੀਫਿਕੇਸ਼ਨ ਸਾਡੇ ਡਿਪਾਰਟਮੈਂਟ ਵੱਲੋਂ ਹੀ ਹੋਣਾ, ਉਹ ਅਸੀਂ ਕਰਵਾ ਕੇ ਦੋਨਾਂ ਪੰਚਾਇਤਾਂ ਦਾ ਚੋਣ ਜਿਹੜੀ ਹੈ ਹੋਏਗੀ, ਇਸੇ ਰਿਜ਼ਰਵੇਸ਼ਨ ਤੇ ਹੋਣੀ ਸੀ, ਜੋ ਆਲਰੇਡੀ ਹੋ ਚੁੱਕੀ ਹੈ।
ਤੁਹਾਡੀ ਜ਼ਿੰਮੇਵਾਰੀ ਹੈ ਜੀ, ਕਰਾ ਕੇ।
ਬਿਲਕੁਲ, ਬਿਲਕੁਲ, ਸਾਡੇ ਡਿਪਾਰਟਮੈਂਟ ਦੀ ਜ਼ਿੰਮੇਵਾਰੀ, ਮੇਰੀ ਖੁਦ ਦੀ।